ਇੱਕ ਮਾਂ ਦਾ ਦਰਦ ਦਿਖਾਉਣ ਜਾ ਰਹੇ ਹਾਂਗੇ। ਪਹਿਲਾਂ ਤਾਂ ਤੁਸੀਂ ਬਈ ਇੱਧਰ ਹੀ ਚੈੱਕ ਕਰ ਲਓ, ਬਾਥਰੂਮ ਆ ਤੇ ਬਈ ਬਾਥਰੂਮ ਤੇ ਪਰਦਾ ਲਟਕਾ ਕੇ ਵੀ ਆਪਦਾ ਗੁਜ਼ਾਰਾ ਕਰ ਰਹੇ ਨੇ।
ਜੋ ਹੱਡੀ ਕੱਢੀ ਸੀ ਵੀਰ ਜੀ, ਉਹਦੇ ਹੱਡੀ ਪਾਉਣ ਵਾਲੀ ਹੈ।
ਹੱਡੀ ਪਾਉਣ ਵਾਲੀ ਆ।
ਹਾਂ, ਹੱਡੀ ਹੱਥ ਦਾ ਜੀ ਆਪਰੇਸ਼ਨ ਹੋਊਗਾ ਜੀ।
ਇਹਦਾ ਹੱਥ ਦਾ ਕੀ ਹੋਣ ਵਾਲਾ ਗਾ? ਹੱਥ ਦਾ ਆਪਰੇਸ਼ਨ ਹੋਊਗਾ।
ਬਹੁਤ ਖਰਚਾ ਹੋ ਜਾਣਾ ਭਾਈ, ਬਹੁਤ ਹੋ ਵੀ ਗਿਆ।
ਹੂੰ।
ਛੇ ਸੱਤ ਲੱਖ ਰੁਪਏ ਤਾਂ ਲੱਗ ਗਿਆ।
ਅੱਛਾ।
ਹਜੇ ਇਹ ਨਹੀਂ ਪਤਾ ਵੀ ਹੋਰ ਕਿੰਨੇ ਕੁ ਲੱਗਣਗੇ।
ਹੂੰ।
ਤਿੰਨ ਢਾਈ ਲੱਖ ਰੁਪਏ ਤਾਂ ਹਜੇ ਮੰਗਿਆ ਡਾਕਟਰਾਂ ਨੇ।
ਅੱਛਾ ਜੀ। ਪਹਿਲਾਂ ਵੀ ਮੁੰਡਾ ਸੀ ਨਾ ਆਪਣਾ, ਉਹਨੂੰ ਕੀ ਹੋ ਗਿਆ ਸੀਗਾ?
ਹਾਂ, ਇੱਕ ਉਹਦਾ ਵੀ ਐਕਸੀਡੈਂਟ ਹੋ ਗਿਆ ਤੇ ਉਹ ਤਾਂ ਤੁਰਤ ਹੀ ਮੁੱਕ ਗਿਆ ਸੀ।
ਕੋਈ ਵੀਰੇ ਸ਼ੌਂਕ ਨਹੀਂ ਹੁੰਦਾ ਮੰਗਣ ਦਾ, ਮਜਬੂਰੀਆਂ ਲੈ ਕੇ ਬਹਿ ਜਾਂਦੇ ਨੇ ਬਾਈ, ਠੀਕ ਹੈ। ਘਰੇ ਵੀਰੇ ਕੋਈ ਕਮਾਉਣ ਵਾਲਾ ਨਹੀਂ ਹੈਗਾ, ਠੀਕ ਹੈ। ਸੱਤ ਲੱਖ ਰੁਪਏ ਦਾ ਪਹਿਲਾਂ ਹੀ ਲੱਗ ਚੁੱਕਿਆ ਹੈਗਾ, ਠੀਕ ਹੈ। ਤਕਰੀਬਨ ਡਾਕਟਰਾਂ ਨੇ ਹੁਣ ਇਹ ਮੰਨ ਕੇ ਚੱਲੋ ਬਈ ਤਿੰਨ ਢਾਈ ਲੱਖ ਦਾ ਖਰਚਾ ਦੱਸਿਆ ਹੈਗਾ, ਤੇ ਹੋਰ ਵੀ ਹੋ ਸਕਦਾ, ਵੱਧ ਵੀ ਹੋ ਸਕਦਾ ਹੈਗਾ। ਮਿੱਤਰੋ, ਉਹਦਾ ਮੋਬਾਈਲ ਫੋਨ ਬੰਦ ਕਰਕੇ ਰੱਖ ਦਿਓ ਬਈ ਜੇ ਤੁਸੀਂ ਆਹ ਵੀਡੀਓ ਸ਼ੇਅਰ ਨਾ ਕੀਤੀ, ਕਿਉਂਕਿ ਬਈ ਅੱਜ ਤੁਹਾਨੂੰ ਇੱਕ ਮਾਂ ਦਾ ਦਰਦ ਦਿਖਾਉਣ ਜਾ ਰਹੇ ਹਾਂਗੇ। ਪਹਿਲਾਂ ਤਾਂ ਤੁਸੀਂ ਬਈ ਇੱਧਰ ਹੀ ਚੈੱਕ ਕਰ ਲਓ, ਬਾਥਰੂਮ ਆ ਤੇ ਬਈ ਬਾਥਰੂਮ ਤੇ ਪਰਦਾ ਲਟਕਾ ਕੇ ਵੀ ਆਪਦਾ ਗੁਜ਼ਾਰਾ ਕਰ ਰਹੇ ਨੇ, ਠੀਕ ਹੈ। ਬਾਕੀ ਕਹਿੰਦੇ ਜਦੋਂ ਇਕਲੌਤਾ ਪੁੱਤ ਕਹਿੰਦੇ ਵੀ ਵੀਰੇ ਕਮਾਉਣ ਵਾਲਾ ਹੁੰਦਾ ਨਾ, ਜੇ ਉਹ ਵੀ ਵੀਰੇ ਮੰਜੇ ਤੇ ਬਈ ਤਾਂ ਬਾਈ ਕੀ ਬੀਤਦੀ ਹੈ ਨਾ। ਆਹ ਤੁਸੀਂ ਬਈ ਦੇਖ ਲਓ, ਵੀਰ ਦਾ ਐਕਸੀਡੈਂਟ ਹੋ ਗਿਆ ਸੀਗਾ, ਤਕਰੀਬਨ ਡੇਢ ਸਾਲ ਹੋ ਗਿਆ ਨਾ ਮਾਤਾ? ਸਤਿ ਸ਼੍ਰੀ ਅਕਾਲ ਮਾਤਾ। ਕਿੰਨਾ ਕੁ ਟਾਈਮ ਹੋਇਆ ਐਕਸੀਡੈਂਟ ਹੋਏ ਨੂੰ?
ਦੋ ਸਾਲ ਹੋ ਗਏ।
ਦੋ ਸਾ- ਦੋ ਸਾਲ ਹੋ ਗਏ।
ਹਾਂ।
ਇੱਕ ਪਹਿਲਾਂ ਵੀ ਮੁੰਡਾ ਸੀ ਨਾ ਆਪਣਾ, ਉਹਨੂੰ ਕੀ ਹੋ ਗਿਆ ਸੀਗਾ?
ਹਾਂ, ਇੱਕ ਉਹਦਾ ਵੀ ਐਕਸੀਡੈਂਟ ਹੋ ਗਿਆ ਤੇ ਉਹ ਤਾਂ ਤੁਰਤ ਹੀ ਮੁੱਕ ਗਿਆ ਸੀ।
ਚੁੱਪ। ਅੱਛਾ, ਹਸਪਤਾਲ ਕਿਹੜੀ ਹਸਪਤਾਲ ਚ ਇਹਨਾਂ ਦਾ ਇਲਾਜ ਚੱਲ ਰਿਹਾ, ਪਤਾ ਕੁਛ?
ਚੰਡੀਗੜ੍ਹ।
ਚੰਡੀਗੜ੍ਹ ਹੈਗਾ।
ਚੰਡੀਗੜ੍ਹ।
ਠੀਕ।
ਬੱਤੀ।
ਬੱਤੀ ਹਸਪਤਾਲ ਆ, ਠੀਕ ਹੈ। ਤੇ ਖਰਚਾ ਆਉਣਾ ਹੈ ਬਾਬਾ ਹੈ?
ਬਹੁਤ ਖਰਚਾ ਹੋ ਜਾਣਾ ਭਾਈ, ਬਹੁਤ ਹੋ ਵੀ ਗਿਆ।
ਹੂੰ।
ਛੇ ਸੱਤ ਲੱਖ ਰੁਪਏ ਤਾਂ ਲੱਗ ਗਿਆ।
ਅੱਛਾ।
ਹਜੇ ਇਹ ਨਹੀਂ ਪਤਾ ਵੀ ਹੋਰ ਕਿੰਨੇ ਕੁ ਲੱਗਣਗੇ।
ਹੂੰ।
ਤਿੰਨ ਢਾਈ ਲੱਖ ਰੁਪਏ ਤਾਂ ਹਜੇ ਮੰਗਿਆ ਡਾਕਟਰਾਂ ਨੇ।
ਅੱਛਾ ਜੀ, ਠੀਕ ਹੈ।
ਹੁਣ ਤੁਹਾਨੂੰ ਪਤਾ ਹੀ ਹੈਗਾ ਕੀ ਹੈਗਾ, ਘਰੇ ਕੀ ਕਰਕੇ ਖਾਂਦੇ ਆ।
ਵੀਰੇ ਸ਼ੇਅਰ ਕਰ ਦਿਓ ਵੀਰੇ ਵੱਧ ਤੋਂ ਵੱਧ। ਤਕਰੀਬਨ ਮੈਨੂੰ ਲੱਗਦਾ ਉਧਰੋਂ ਵੀ ਅਹ, ਸਹਾਇਤਾ ਆਈ ਹੈ ਜਦੋਂ ਐਕਸੀਡੈਂਟ ਹੋਇਆ ਮੁੰਡੇ ਦਾ ਉਹਦਾ।
ਉਹ ਤਾਂ ਕੁਛ ਨਹੀਂ, ਉਹ ਤਾਂ ਥੋੜੇ ਘਣੀ ਦਿੱਤੇ ਸੀ ਉਹਨਾਂ ਨੇ ਤਾਂ।
ਠੀਕ ਹੈ। ਇਹ ਮੁੰਡੇ ਨੂੰ ਮਿਲਾ ਦੋ ਸੀ ਨਾ ਇਹ?
ਹਾਂ, ਦੋ ਤੀਏ।
ਠੀਕ ਹੈ। ਮਤਲਬ ਇਹਨਾਂ ਨੇ ਪਹਿਲਾਂ ਦੱਸਿਆ ਵੀ ਕਿ ਡੇਢ ਕੁ ਲੱਖ ਰੁਪਏ ਮਿਲਿਆ ਸੀਗਾ, ਜੋ ਕਿ ਬਹੁਤ ਥੋੜਾ ਸੀ, ਕਿਉਂਕਿ ਛੇ ਸੱਤ ਲੱਖ ਰੁਪਏ ਦਾ ਪਹਿਲਾਂ ਹੀ ਲੱਗ ਚੁੱਕਿਆ ਹੈਗਾ, ਠੀਕ ਹੈ। ਤਕਰੀਬਨ ਡਾਕਟਰਾਂ ਨੇ ਹੁਣ ਇਹ ਮੰਨ ਕੇ ਚੱਲੋ ਵੀ ਤਿੰਨ ਢਾਈ ਲੱਖ ਦਾ ਖਰਚਾ ਦੱਸਿਆ ਹੈਗਾ, ਤੇ ਹੋਰ ਵੀ ਹੋ ਸਕਦਾ, ਵੱਧ ਵੀ ਹੋ ਸਕਦਾ ਹੈਗਾ। ਕਿਸੇ ਨੇ ਮਤਲਬ ਉੱਥੇ ਜਾ ਕੇ ਵੀਰੇ ਮਦਦ ਕਰਨੀ ਆ, ਉਹ ਵੀ ਤੁਸੀਂ ਕਰ ਸਕਦੇ ਹੋ। ਜਿਹੜੇ ਇਹਨਾਂ ਦੇ ਫਾਦਰ ਨੇ ਜੀ, ਕਿੰਨਾ ਕੁ ਕਰਦੇ ਨੇ ਕੁਛ ਉਹ?
ਉਹ ਤਾਂ ਦਿਹਾੜੀ ਜੇ ਉੱਤੇ ਹੀ ਆ ਭਾਈ, ਦਿਹਾੜੀ ਕਦੇ ਮਿਲ ਗਈ, ਕਦੇ ਨਾ ਮਿਲ ਗਈ।
ਠੀਕ ਹੈ।
ਉਨੀ ਕੁ ਕਰ ਲੈਂਦੇ ਆ, ਖਾ ਲੈਂਦੇ ਆ।
ਠੀਕ ਹੈ। ਮਿੱਤਰੋ, ਕੱਲਾ ਬਈ ਕਮਾਉਣ ਵਾਲਾ ਸੀਗਾ, ਲਾਣੇਦਾਰ ਤੋਂ ਮਤਲਬ ਥੋੜਾ ਬਹੁਤ ਹੀ ਹੁੰਦਾ, ਜਿੰਨਾ ਕੁ ਹੁੰਦਾ ਸੀ ਉਹ ਕਰ ਸਕੇਗਾ, ਠੀਕ ਹੈ। ਬਾਕੀ ਵੀਰੇ ਇਕਲੌਤਾ ਪੁੱਤ ਬਈ ਕਮਾਉਣ ਵਾਲਾ ਘਰੇ ਬੈਠਾਗਾ। ਭੈਣਾਂ ਵੀ ਮੈਨੂੰ ਲੱਗਦਾ ਤਿੰਨ ਚਾਰ ਹੈਗੇ ਨੇ ਨਾ ਬੀਬੀ?
ਚਾਰ ਨੇ, ਚਾਰ।
ਚਾਰ ਭੈਣਾਂ ਨੇ ਬਈ, ਹਨਾ। ਕਿ ਵੀਰੇ ਸ਼ੇਅਰ ਕਰ ਦਿਓ ਦੱਬ ਕੇ ਮੇਰਾ ਵੀਰ, ਜਿਹੜਾ ਕੋਈ ਵੀਰ ਵੀਡੀਓ ਦੇਖ ਰਿਹਾ ਜੀ। ਇਹ ਮਾਤਾ ਕੀ ਨਾ ਜਿਹੜਾ ਉਹਦਾ ਘਰ ਦਾ ਖਰਚਾ ਬਾਈ, ਠੀਕ ਹੈ, ਆਥਣ ਸਵੇਰੇ ਜਿਹੜਾ ਵੀ ਕੰਮ ਧੰਦਾ ਹੁੰਦਾ ਵੀਰੇ, ਉਹ ਕਰਕੇ ਬਾਈ ਘਰ ਦਾ ਗੁਜ਼ਾਰਾ ਕਰ ਰਹੇ ਨੇਗੇ ਬਾਈ। ਤੁਸੀਂ ਦੇਖ ਸਕਦੇ ਹੋ ਆਪਰੇਸ਼ਨ ਹੋਣਾ ਬਾਈ ਦਾ। ਵੀਰੇ ਕਿੰਨੀ ਕੁ ਤਰੀਕ ਨੂੰ ਹੋਣਾ ਆਪਰੇਸ਼ਨ?
ਸਤਾਰਾਂ ਤਰੀਕ ਨੂੰ ਹੋਣਾ ਆਪਰੇਸ਼ਨ। ਠੀਕ ਆ। ਕਿੰਨਾ ਖਰਚਾ ਗਿਆ ਡਾਕਟਰ ਨੇ?
ਡਾਕਟਰ ਨੇ ਵੀਰੇ ਦੋ ਢਾਈ ਲੱਖ ਰੁਪਇਆ
ਦੋ ਢਾਈ ਲੱਖ ਰੁਪਏ ਆ। ਠੀਕ ਆ। ਇਹਦੇ ਵਿੱਚ ਹੁਣ ਕੀ ਮਤਲਬ ਕਰਨਾ ਉਹਨਾਂ ਨੇ ਆਪਰੇਸ਼ਨ?
ਉਹ ਹੱਡੀ ਕੱਢੀ ਸੀ ਵੀਰ ਜੀ, ਉਹਦੇ ਹੱਡੀ ਪਾਉਣ ਵਾਲੀ ਹੈ।
ਹੱਡੀ ਪਾਉਣ ਵਾਲੀ ਆ। ਆ ਇਹਦਾ ਹੱਥ ਦਾ ਕੀ ਹੋਣ ਵਾਲਾ ਗਾ?
ਹਾਂ, ਹੱਡੀ ਪਾ ਹੱਥ ਦਾ ਜੀ ਆਪਰੇਸ਼ਨ ਹੋਊਗਾ ਜੀ।
ਹੱਥ ਦਾ ਆਪਰੇਸ਼ਨ ਹੋਊਗਾ। ਠੀਕ ਹੈ ਵੀਰੇ, ਤੁਸੀਂ ਦੇਖ ਸਕਦੇ ਹੋ ਕੋਈ ਵੀਰੇ ਸ਼ੌਂਕ ਨਹੀਂ ਹੁੰਦਾ ਮੰਗਣ ਦਾ, ਮਜਬੂਰੀਆਂ ਲੈ ਕੇ ਬਹਿ ਜਾਂਦੇ ਨੇ ਬਾਈ। ਠੀਕ ਹੈ, ਘਰੇ ਵੀਰੇ ਕੋਈ ਕਮਾਉਣ ਵਾਲਾ ਨਹੀਂ ਹੈਗਾ। ਠੀਕ ਹੈ, ਇੱਕ ਲਾਣੇਦਾਰ ਆ, ਉਹ ਥੋੜਾ ਬਹੁਤ ਵੀਰੇ ਗੁਜ਼ਾਰਾ ਕਰਦਾ, ਉਹ ਵੀ ਤਕਰੀਬਨ ਵੀਰੇ ਮਤਲਬ ਮਰੀਜ਼ ਹੀ ਨੇਗੇ। ਠੀਕ ਹੈ, ਬਾਕੀ ਵੀਰੇ ਤੁਸੀਂ ਘਰ ਦੀ ਹਾਲਤ ਦੇਖ ਲਓ, ਪਰਦੇ ਲਟਕਾ ਕੇ ਬਈ ਉਹਦਾ ਗੁਜ਼ਾਰਾ ਕਰ ਰਹੇ ਨੇਗੇ। ਠੀਕ ਹੈ, ਜਿੱਥੋਂ ਤੁਸੀਂ ਬਈ ਮਰਜ਼ੀ ਤੁਸੀਂ ਪਤਾ ਕਰ ਲਿਓ। ਆਪਾਂ ਅੱਜ ਖੜੇ ਆਂਗੇ ਪਿੰਡ ਜਹਾਂਗੀਰ, ਧੂਰੀ ਦੇ ਨੇੜੇ ਆ ਬਈ, ਧੂਰੀ ਸ਼ਹਿਰ ਚ ਪੈਂਦਾ ਤੇ ਜ਼ਿਲ੍ਹਾ ਬਈ ਸੰਗਰੂਰ ਹੈਗਾ। ਵੀਰੇ ਨਾਂ ਕੀ ਹੈ ਤੇਰਾ ਹੱਚ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ। ਫਾਦਰ ਕੀ ਆ?
ਬਿੱਲੂ ਸਿੰਘ।
ਬਿੱਲੂ ਸਿੰਘ। ਠੀਕ ਹੈ, ਤੇ ਬਈ ਇੱਕ ਕਹਿਣਾ ਵੀ ਮਦਦ ਕਰ ਕਰ ਦਿਓ ਮੇਰਾ ਵੀਰ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਸੇ ਕੋਈ ਵੀਰ ਦੇਖ ਰਿਹਾ ਆਪਣੀ ਵੀਡੀਓ ਤਾਂ ਬਈ ਮੋਬਾਈਲ ਨੰਬਰ ਆ ਸਕਰੀਨ ਤੇ ਚੱਲ ਰਿਹਾ, ਇਹਨਾਂ ਦਾ ਹੀ ਮੋਬਾਈਲ ਨੰਬਰ ਨੇ ਤੇ ਇਹਨਾਂ ਦੀ ਅਕਾਊਂਟ ਨੰਬਰ ਹੈਗਾ। ਠੀਕ ਹੈ, ਤੇ ਬਾਈ ਜੇ ਕਿਸੇ ਵੀਰ ਨੇ ਹਸਪਤਾਲ ਦੇ ਵਿੱਚ ਜਾ ਕੇ ਕੋਈ ਉੱਥੇ ਮਦਦ ਕਰਨੀ ਬਾਈ, ਡਾਇਰੈਕਟ ਉੱਥੇ ਵੀ ਕਰ ਸਕਦਾ। ਕੋਈ ਇਹ ਨਾ ਸੋਚੋ ਵੀ ਵੀਡੀਓ ਵਾਲੇ ਪੈਸੇ ਖਾ ਜਾਣਗੇ। ਠੀਕ ਹੈ, ਆਪਦਾ ਹਸਪਤਾਲ 'ਚ ਜਾ ਕੇ ਬਈ ਉੱਥੇ ਤੁਸੀਂ ਮਦਦ ਕਰ ਸਕਦੇ ਹੋ। ਬਾਕੀ ਇਹਨਾਂ ਦੀ ਅਕਾਊਂਟ ਨੰਬਰ ਆ, ਇਹਨਾਂ ਦੀ ਵੀਰੇ ਮੋਬਾਈਲ ਨੰਬਰ ਆ। ਮੋਬਾਈਲ ਨੰਬਰ ਹੈਗਾ ਤੁਹਾਡੇ ਕੋਲ ਕੋਈ? ਕਿਹੜਾ ਮੋਬਾਈਲ ਨੰਬਰ ਆ?
ਅਠਾਨਵੇਂ ਅੱਠ ਸੌ ਛਿਆਸੀ ਜ਼ੀਰੋ ਪਚਾਸੀ ਸੱਤਰ।
ਹੂੰ ਠੀਕ ਹੈ ਵੀਰੇ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਮੇਰਾ ਵੀਰ। ਬਹੁਤ ਵੀਰੇ ਭਲੇ ਦੀ ਵੀਡੀਓ ਹੈਗੀ। ਨਵਾਂ ਸਾਲ ਅੱਜ, ਪਰ ਨਵੇਂ ਸਾਲ ਤੇ ਦਿਲ ਕਰਦਾ ਵੀ ਯਾਰ ਕੋਈ ਵਧੀਆ ਕੰਮ ਕਰੀਏ, ਭਲਾਈ ਵਾਲੀ ਵੀਰੇ ਵੀਡੀਓ। ਕੋਈ ਆਪਾਂ ਇੱਥੇ ਕੋਈ ਗੱਡੀ ਨਹੀਂ ਵੇਚਣਾ, ਕੋਈ ਇਹਦੀ ਪ੍ਰਮੋਸ਼ਨ ਨਹੀਂ ਕਰਨੇ ਆਏਗੇ। ਠੀਕ ਹੈ, ਬਾਕੀ ਤੁਸੀਂ ਹਾਲਤ ਦੇਖ ਲਈ। ਬਾਕੀ ਵੀਰੇ ਮੋਬਾਈਲ ਨੰਬਰ ਸਕਰੀਨ ਤੇ ਬਈ, ਗੱਲਬਾਤ ਕਰ ਲਈ। ਸਤਿ ਸ਼੍ਰੀ ਅਕਾਲ ਜੀ।